ਰਹੀ ਹੈ। ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਅ, ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਅ, ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਅ, ਬੱਚਿਆਂ ਨੂੰ ਬਚਾਉਣ ਲਈ ਅ, ਉਹਨਾਂ ਨੂੰ ਅ, ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਅ, ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਅ, ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਅ, ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਅ, ਇੱਥੇ ਬਹੁ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਅ, ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਅ, ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਅ, ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਅ, ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਅ, ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਅ, ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ। ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਭੇਟ ਚੜ੍ਹ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਾਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ। ਬੇਹੱਦ ਮੰਦਭਾਗੀ ਖਬਰ ਆ ਰਹੀ ਹੈ, ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਬੱਚਿਆਂ ਨੂੰ ਬਚਾਉਣ ਲਈ ਉਹਨਾਂ ਨੂੰ ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਇੱਥੇ ਬਹੁ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਿਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਿਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ। ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ, ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਅ, ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਅ, ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਅ, ਭੇਟ ਚੜ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ। ਬੇਹੱਦ ਮੰਦਭਾਗੀ ਖਬਰ ਆ ਰਹੀ ਹੈ ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਅ, ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਅ, ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਅ, ਬੱਚਿਆਂ ਨੂੰ ਬਚਾਉਣ ਲਈ ਅ, ਉਹਨਾਂ ਨੂੰ ਅ, ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਅ, ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਅ, ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਅ, ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਅ, ਇੱਥੇ ਬਹੁ ਮੰਜ਼ਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਅ, ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਅ, ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਅ, ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਅ, ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਅ, ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਅ, ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ। ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ। ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਅ, ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਅ, ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਅ, ਭੇਟ ਚੜ੍ਹ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਾਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ।
ਬੇਹੱਦ ਮੰਦਭਾਗੀ ਖਬਰ ਆ ਰਹੀ ਹੈ। ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਅ, ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਅ, ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਅ, ਬੱਚਿਆਂ ਨੂੰ ਬਚਾਉਣ ਲਈ ਅ, ਉਹਨਾਂ ਨੂੰ ਅ, ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਅ, ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਅ, ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਅ, ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਅ, ਇੱਥੇ ਬਹੁ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਅ, ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਅ, ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਅ, ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਅ, ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਅ, ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਅ, ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ। ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ। ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਭੇਟ ਚੜ੍ਹ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ ਔਰ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ। ਬੇਹੱਦ ਮੰਦਭਾਗੀ ਖਬਰ ਆ ਰਹੀ ਹੈ, ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਬੱਚਿਆਂ ਨੂੰ ਬਚਾਉਣ ਲਈ ਉਹਨਾਂ ਨੂੰ ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਇੱਥੇ ਬਹੁ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਿਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਿਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ। ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ, ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਅ, ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਅ, ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਅ, ਭੇਟ ਚੜ੍ਹ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਾਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ। ਬੇਹੱਦ ਮੰਦਭਾਗੀ ਖਬਰ ਆ ਰਹੀ ਹੈ। ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਅ, ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਅ, ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਅ, ਬੱਚਿਆਂ ਨੂੰ ਬਚਾਉਣ ਲਈ ਅ, ਉਹਨਾਂ ਨੂੰ ਅ, ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਅ, ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਅ, ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਅ, ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਅ, ਇੱਥੇ ਬਹੁ ਮੰਜ਼ਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਅ, ਪਿਤਾ ਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਅ, ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਅ, ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਅ, ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਅ, ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਅ, ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ। ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ। ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ ਔਰ ਜਸ਼ ਯਾਦਵ ਨੂੰ ਅ, ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਬਾਲਕਨੀ ਦੇ ਵਿੱਚੋਂ ਛਾਲ ਮਾਰ ਦਿੱਤੀ ਜਾਂਦੀ ਹੈ। ਹਜੇ ਵੀ ਇਹ ਪੂਰੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੇ ਨਾਲ ਘਿਰੀ ਹੋਈ ਹੈ। ਇਲਾਕੇ ਦੇ ਵਿੱਚ ਅ, ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਪਾਸੇ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਇੱਕ ਹੀ ਪਰਿਵਾਰ ਦੇ ਤਿੰਨ ਜੀ ਇਸ ਅੱਗ ਦੀ ਅ, ਭੇਟ ਚੜ੍ਹ ਚੁੱਕੇ ਨੇ। ਬਚਣ ਲਈ ਉਹਨਾਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਮੌਤ ਦੇ ਆਗੋਸ਼ ਵਿੱਚ ਜਾ ਚੁੱਕੇ ਨੇ ਤਿੰਨੇ ਜਾਣੇ। ਤਾਂ ਇਲਾਕੇ ਦੇ ਵਿੱਚ ਇਸ ਸਮੇਂ ਸਦਮੇ ਦਾ ਮਾਹੌਲ ਹੈ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਉਸਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ ਬਚਾ ਲਿਆ ਗਿਆ ਹੈ ਔਰ ਉਧਰ ਦੂਸਰੇ ਪਾਸੇ ਹਜੇ ਵੀ ਤਿੰਨ ਲੋਕ ਇਸ ਅੱਗ ਦੇ ਵਿੱਚ ਘਿਰੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ।
ਬੇਹੱਦ ਮੰਦਭਾਗੀ ਖਬਰ ਆ ਰਹੀ ਹੈ। ਦਿੱਲੀ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸਦੇ ਅ, ਦੋ ਬੱਚਿਆਂ ਦੇ ਵੱਲੋਂ ਵੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਮਾਮਲੇ ਦੇ ਵਿੱਚ ਦੋਹਾਂ ਅ, ਪਿਤਾ ਅਤੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਿੱਲੀ ਦੇ ਦਵਾਰਕਾ ਦੀ ਇਹ ਖਬਰ ਹੈ, ਜਿੱਥੇ ਇੱਕ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬਹੁ ਮੰਜ਼ਿਲਾ ਅਪਾਰਟਮੈਂਟ, ਜਿਸ ਦੀ ਸੱਤਵੀਂ, ਅੱਠਵੀਂ, ਨੌਵੀਂ ਮੰਜ਼ਿਲ ਤੇ ਅੱਗ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਇਹ ਅੱਗ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਅ, ਬੱਚਿਆਂ ਨੂੰ ਬਚਾਉਣ ਲਈ ਅ, ਉਹਨਾਂ ਨੂੰ ਅ, ਛਾਲ ਉਹਨਾਂ ਦੇ ਵੱਲੋਂ ਮਾਰੀ ਜਾਂਦੀ ਹੈ। ਪਹਿਲਾਂ ਬੱਚਿਆਂ ਦੇ ਵੱਲੋਂ ਅ, ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਜਾਂਦੀ ਹੈ। ਭੈਣ ਅਤੇ ਭਰਾ ਦੋਵੇਂ ਸੀ ਔਰ ਦੋਨਾਂ ਦੇ ਵੱਲੋਂ ਸੱਤਵੀਂ ਮੰਜ਼ਿਲ ਤੋਂ ਅ, ਛਾਲ ਮਾਰ ਦਿੱਤੀ ਜਾਂਦੀ ਹੈ ਔਰ ਉਸ ਦੇ ਪਿੱਛੇ ਹੀ ਪਿਤਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਇਸ ਹਾਦਸੇ ਦੇ ਵਿੱਚ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਛਾਲ ਨਹੀਂ ਮਾਰੀ ਜਾਂਦੀ ਔਰ ਅੱਗ ਤੋਂ ਬਚਣ ਦੇ ਵਿੱਚ ਉਹ ਸਫਲ ਰਹਿੰਦੇ ਨੇ। ਤਾਂ ਬਹੁ ਮੰਜ਼ਿਲਾ ਅਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਦਰਦਨਾਕ ਘਟਨਾ ਉੱਥੇ ਵਾਪਰੀ ਹੈ। ਦੱਸ ਦਈਏ ਕਿ ਹਜੇ ਵੀ ਅਪਾਰਟਮੈਂਟ ਦੇ ਵਿੱਚ ਅੱਗ ਅ, ਲੱਗੀ ਹੋਈ ਹੈ ਔਰ ਕਈ ਲੋਕ ਉਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਬੇਹੱਦ ਮੰਦਭਾਗੀ ਖਬਰ ਦਿੱਲੀ ਦੇ ਦਵਾਰਕਾ ਸੈਕਟਰ ਤੇਰਾਂ ਤੋਂ ਸਾਹਮਣੇ ਆਈ ਹੈ। ਅ, ਇੱਥੇ ਬਹੁ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗੀ, ਜਿਸ ਤੋਂ ਬਾਅਦ ਅ, ਪਿਤਾ ਅਤੇ ਉਸਦੇ ਬੱਚਿਆਂ ਦੇ ਵੱਲੋਂ ਛਾਲ ਮਾਰ ਦਿੱਤੀ ਗਈ ਔਰ ਤਿੰਨਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਦੋਂ ਕਿ ਮ੍ਰਿਤਕ ਦੀ ਪਤਨੀ ਅਤੇ ਵੱਡਾ ਬੇਟਾ ਅ, ਸਹੀ ਸਲਾਮਤ ਨੇ, ਉਹ ਇਸ ਅੱਗ ਤੋਂ ਬਚ ਚੁੱਕੇ ਨੇ ਔਰ ਹਜੇ ਵੀ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਦੱਸੇ ਜਾ ਰਹੇ ਨੇ। ਤਾਂ ਸੱਤਵੀਂ, ਅੱਠਵੀਂ ਅਤੇ ਨੌਵੀਂ ਮੰਜ਼ਲ ਦੇ ਉੱਤੇ ਅੱਗ ਲੱਗੀ ਸੀ ਔਰ ਦੇਖਦੇ ਹੀ ਦੇਖਦੇ ਅੱਗ ਤੇਜ਼ੀ ਨਾਲ ਫੈਲ ਰਹੀ ਸੀ। ਜਦੋਂ ਅ, ਪੂਰੀ ਬਿਲਡਿੰਗ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ ਤਾਂ ਅ, ਜੋ ਪਰਿਵਾਰ ਹੈ ਉਹ ਘਬਰਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਜੋ ਬੇਟਾ ਅਤੇ ਬੇਟੀ ਹੈ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਸੱਤਵੀਂ ਮੰਜ਼ਲ ਤੋਂ ਔਰ ਇਹਨਾਂ ਦੇ ਪਿੱਛੇ ਹੀ ਇਹਨਾਂ ਦਾ ਪਿਤਾ ਵੀ ਛਾਲ ਮਾਰ ਦਿੰਦਾ ਹੈ। ਦੱਸ ਦਈਏ ਕਿ ਅ, ਜੋ ਬੱਚੇ ਨੇ ਉਹਨਾਂ ਦੀ ਉਮਰ ਦਸ ਅਤੇ ਨੌਂ ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਅ, ਜੋ ਪਿਤਾ ਹੈ ਉਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ। ਔਰ ਅ, ਮੌਕੇ ਦੇ ਉੱਤੇ ਇਸ ਸਮੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਅੱਗ ਪੂਰੀ ਤਰੀਕੇ ਨਾਲ ਬਿਲਡਿੰਗ ਦੇ ਵਿੱਚ ਫੈਲ ਚੁੱਕੀ ਹੈ ਔਰ ਇਹਨਾਂ ਲਪਟਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਮਚਿਆ ਹੋਇਆ ਹੈ ਔਰ ਅ, ਪਰਿਵਾਰ ਦੀ ਇਸ ਤਰੀਕੇ ਦੇ ਨਾਲ ਮੌਤ ਤੋਂ ਬਾਅਦ ਲੋਕ ਵੀ ਹੈਰਾਨ ਨੇ, ਲੋਕ ਵੀ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰ ਗਿਆ। ਤਾਂ ਅੱਗ ਦੀਆਂ ਲਪਟਾਂ ਦੇ ਵਿੱਚ ਜਦੋਂ ਪਰਿਵਾਰ ਘਿਰ ਜਾਂਦਾ ਹੈ ਤਾਂ ਅ, ਪਿਤਾ ਦੇ ਵੱਲੋਂ ਅ, ਛਾਲ ਮਾਰੀ ਜਾਂਦੀ ਹੈ, ਬੱਚਿਆਂ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਔਰ ਦੱਸ ਦਈਏ ਕਿ ਦੋਵੇਂ ਬੱਚੇ ਜਿਨ੍ਹਾਂ ਦੇ ਵੱਲੋਂ ਛਾਲ ਮਾਰੀ ਗਈ ਉਹਨਾਂ ਦੀ ਉਮਰ ਦਸ ਸਾਲ ਹੈ, ਜਦੋਂ ਕਿ ਪਿਤਾ ਅ, ਦੀ ਉਮਰ ਪੈਂਤੀ ਸਾਲ ਹੈ। ਜਸ਼ ਯਾਦਵ ਦੇ ਤੌਰ ਦੇ ਉੱਤੇ ਉਹਨਾਂ ਦੀ ਪਹਿਚਾਣ ਹੋਈ ਹੈ। ਆਪਣੀ ਬਾਲਕਨੀ ਦੇ ਵਿੱਚ ਆਉਂਦੇ ਨੇ ਔਰ ਅੱਗ ਤੋਂ ਬਚਣ ਲਈ ਉੱਥੋਂ ਛਾਲ ਮਾਰ ਦਿੰਦੇ ਨੇ। ਤਾਂ ਇਹਨਾਂ ਨੂੰ ਤੁਰੰਤ ਆਈਜੀਆਈ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਔਰ ਜਸ਼ ਯਾਦਵ ਫਲੈਕਸ ਬੋਰਡ ਅ, ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਪਰ ਜਦੋਂ ਇਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਘਬਰਾ ਜਾਂਦਾ ਹੈ ਪਰਿਵਾਰ, ਹਫੜਾ ਦਫੜੀ ਦਾ ਮਾਹੌਲ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਹਜੇ ਵੀ ਜਾਰੀ ਨੇ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਹਰੇ ਹਜੇ ਵੀ ਇਸ ਬਿਲਡਿੰਗ ਦੇ ਵਿੱਚ ਕਈ ਲੋਕ ਇਸ ਅੱਗ ਦੇ ਵਿੱਚ ਫਸੇ ਹੋਏ ਨੇ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਜਿੱਥੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਅ, ਮ੍ਰਿਤਕ ਦੀ ਪਤਨੀ ਅਤੇ ਉਸ ਦਾ ਵੱਡਾ ਬੇਟਾ ਇਸ ਅੱਗ ਦੇ ਵਿੱਚੋਂ ਉਹਨਾਂ ਨੂੰ।